ਭਾਜੀ, ਆਪਣੇ ਕੋਲ ਕਰਨ ਔਜਲਾ ਭਾਜੀ, ਦਿਲਜੀਤ ਦੋਸਾਂਝ ਭਾਜੀ, ਐਮੀ ਵਿਰਕ ਭਾਜੀ, ਰੰਮੀ ਰੰਧਾਵਾ ਭਾਜੀ ਤੇ ਸਚਨ ਊਜਾ ਭਾਜੀ, ਹੋਰ ਵੀ ਕਾਫੀ ਸਿੰਗਰ ਮੇਰੇ ਕੋਲ ਆਉਂਦੇ ਨੇ ਜਿਨ੍ਹਾਂ ਦਾ ਮੈਨੂੰ ਨਾਂ ਨਹੀਂ ਪਤਾ, ਪਰ ਫੇਸ ਵੈਲਿਊ ਮੈਂ ਜਾਣ ਲੈਂਦਾ ਜੀ। ਖਾਸ ਮੇਰੇ ਕੋਲ ਤੁਹਾਨੂੰ ਮੇਰੀ ਜਿਹੜੀ ਫੇਮਸ ਬਰਫੀ ਹੈ ਜਿਹੜੀ ਇਹ ਖੋਏ ਵਾਲੀ, ਇਹ ਤੁਹਾਨੂੰ ਮੈਂ ਦਿਖਾਨਾ। ਇਹ ਦੇਸੀ ਘਿਓ ਦੀ ਪਿਓਰ ਬਣਾਉਣਾ ਮੈਂ। ਹਜੇ ਮੈਂ ਦੁਕਾਨ ਲਾਈ ਹੈ ਤੇ ਸ਼ਾਮ ਤੱਕ ਤੁਸੀਂ ਦੇਖਿਓ, ਇਹ ਚੀਜ਼ਾਂ ਤੁਹਾਨੂੰ ਮਿਲਣੀਆਂ ਨਹੀਂ ਇੱਥੇ ਇਸ ਚੀਜ਼ ਤੇ। ਇਹ ਦੇਸੀ ਘਿਓ 'ਚ ਤਿਆਰ ਹੁੰਦੇ ਆ, ਆਟੇ 'ਚ ਤਿਆਰ ਹੁੰਦੇ ਆ। ਇਹ ਬਿਸਕੁਟ ਮੇਰੇ ਕੋਲੋਂ ਕੱਲ੍ਹ ਭਾਜੀ ਅਮਰੀਕਾ ਗਏ ਨੇ 15 ਕਿਲੋ ਜੀ। ਆਫਰ ਆਈਆਂ ਵੀ ਆਈਆਂ ਸੀ, ਮੇਰੇ ਯਾਰ ਦੋਸਤ ਫਰੈਂਡ ਸਰਕਲ ਆ ਮੇਰਾ ਬਾਹਰ ਹੀ ਆ ਤੇ ਬਟ ਮੈਨੂੰ ਇਹ ਸੀਗਾ ਜੋ ਪੰਜਾਬ 'ਚ ਆ, ਘਰ ਦੀ ਰੋਟੀ ਨਾਲ ਦਾ ਨਜ਼ਾਰਾ ਨਹੀਂ ਭਾਜੀ। ਨਾਲ ਪੰਜਾਬ 'ਚ ਜਿਹੜੀ ਮਿਹਨਤ ਕਰਨੀ ਹੈ, ਬਾਹਰ ਵੀ ਉੱਥੇ ਵੀ ਮਿਹਨਤ ਕਰਨੀ ਹੈ ਜੀ। ਆਪਣੇ ਕੰਮ ਕੀਤਾ ਜੀ, ਆਰਾਮ ਨਾਲ ਟੌਰ ਨਾਲ ਆਉਂਦੇ ਆ, ਟੌਰ ਨਾਲ ਜਾਂਦੇ ਆ ਜੀ, ਕਿਸੇ ਦੀ ਸੁਣਦੇ ਨਹੀਂ ਆ। ਕਸਟਮਰ ਆਉਂਦਾ ਹੈ, ਜੀ ਕਹਿ ਕੇ ਬੋਲਦੇ ਆ, ਜੀ ਕਹਿ ਕੇ ਆਪਾਂ ਵੀ ਉਹਨਾਂ ਨੂੰ ਇੱਜ਼ਤ ਪੂਰੀ ਮਾਨ ਦਿੰਦੇ ਆ ਜੀ। ਜਿਹੜਾ ਕਹਿੰਦਾ ਕਿ ਹਾਂ ਮੈਂ ਮਿਹਨਤ ਕਰਨੀ ਆ, ਪੰਜਾਬ 'ਚ ਰਹਿ ਕੇ ਮਿਹਨਤ ਕਰਨੀ ਆ, ਜਿਹਨੇ ਟਾਈਮ ਪਾਸ ਕਰਨਾ ਉਹਦੇ ਲਈ ਸਾਡੇ ਕੋਲ ਕੁਝ ਨਹੀਂ ਹੈ ਭਾਜੀ। ਜਿਹਨੇ ਮਿਹਨਤ ਕਰਨੀ ਹੈ ਪੰਜਾਬ 'ਚ, ਉਹ ਜਦੋਂ ਮਰਜ਼ੀ ਆ ਕੇ ਮੈਨੂੰ ਇੱਥੇ ਮਿਲ ਸਕਦਾ ਭਾਜੀ।
ਪੰਜਾਬ ਦਾ ਯੂਥ ਬਦਲ ਰਿਹਾ ਹੈ, ਪੰਜਾਬ ਦੀ ਜਵਾਨੀ ਦੀ ਸੋਚ ਬਦਲ ਰਹੀ ਹੈ। ਜਿਹੜੇ ਕਹਿੰਦੇ ਸੀ ਕਿ ਪੰਜਾਬ ਦੇ ਵਿੱਚ ਕੰਮ ਨਹੀਂ ਹੈ ਤੇ ਚੰਗੇ ਭਵਿੱਖ ਦੇ ਲਈ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿ ਨੌਜਵਾਨ ਨੇ ਉਹ ਵਿਦੇਸ਼ਾਂ ਦਾ ਰੁਖ ਕਰ ਰਹੇ ਨੇ, ਪਰ ਕੁਝ ਅਜਿਹੇ ਤੁਹਾਨੂੰ ਵਿਰਲੇ ਨੌਜਵਾਨਾਂ ਦੇ ਨਾਲ ਵੀ ਅੱਜ ਮੁਖਾਤਬ ਕਰਵਾਵਾਂਗੇ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਰਹਿ ਕੇ ਇੱਕ ਵੱਖਰਾ ਕੀਰਤੀਮਾਨ ਸਥਾਪਿਤ ਕੀਤਾ, ਆਪਣਾ ਹੀ ਰੋਜ਼ਗਾਰ ਸਥਾਪਿਤ ਕੀਤਾ, ਆਪਣਾ ਹੀ ਸਟਾਰਟਅਪ ਲਿਆ ਤੇ ਅੱਜ ਜੋ ਉਹ ਪ੍ਰੋਡਕਟ ਮਾਰਕੀਟ ਦੇ ਵਿੱਚ ਸੇਲ ਕਰ ਰਹੇ ਨੇ, ਉਹੀ ਉਹਨਾਂ ਦੀ ਖਾਸੀਅਤ ਹੈ ਕਿ ਨਾਮਵਰ ਸ਼ਖਸੀਅਤਾਂ ਵੀ ਉਹਨਾਂ ਦੇ ਇਸ ਖਾਣੇ ਨੂੰ ਖਾਣ ਦੇ ਲਈ ਉਹਨਾਂ ਤੱਕ ਪਹੁੰਚ ਕਰ ਰਹੀਆਂ ਨੇ। ਮੋਹਾਲੀ ਦੀ ਇੱਕ ਮਾਰਕੀਟ ਦੇ ਵਿੱਚ ਮੌਜੂਦ ਹਾਂ ਜਿੱਥੇ ਕਿ ਗੁਰਸਿੱਖ ਨੌਜਵਾਨ ਦੇ ਵੱਲੋਂ ਜੋ ਖੋਏ ਦੀਆਂ ਕੁਲਫੀਆਂ ਵੇਚੀਆਂ ਜਾਂਦੀਆਂ ਨੇ ਤੇ ਇਹੀ ਇਸ ਨੌਜਵਾਨ ਦੀ ਸਪੈਸ਼ਲਿਟੀ ਹੈ ਕਿ ਇਹ ਜਿਹੜਾ ਗੁਰਸਿੱਖ ਨੌਜਵਾਨ ਹੈਗਾ ਆ ਉਹ ਆਪਣੀਆਂ ਕੁਲਫੀਆਂ ਨੂੰ ਲੈ ਕੇ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਹੈ ਤੇ ਨਾਮਵਰ ਸ਼ਖਸੀਅਤਾਂ ਜਿਵੇਂ ਕਿ ਕਈ ਨਾਮੀ ਗ੍ਰਾਮੀ ਜਿਹੜੇ ਸਿੰਗਰ ਹੈਗੇ ਨੇ, ਐਕਟਰ ਹੈਗੇ ਨੇ, ਉਹ ਵੀ ਇਸ ਬਾਈ ਕੋਲ ਆ ਕੇ ਜਿਹੜਾ ਕਿ ਇਸ ਦੀਆਂ ਕੁਲਫੀਆਂ ਦਾ ਜ਼ਾਇਕਾ ਚੁੱਕ ਚੁੱਕੇ ਨੇ। ਸੋ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਵੀਰ ਜੀ, ਮੇਰਾ ਨਾਮ ਸੁਖਬੀਰ ਸਿੰਘ ਹੈਗਾ ਭਾਜੀ।
ਸੁਖਬੀਰ ਜੀ, ਕਾਫੀ ਚਰਚਾ ਸੁਣੀ ਹੈ ਕਿ ਨਾਮਵਰ ਸ਼ਖਸੀਅਤਾਂ ਤੁਹਾਡੇ ਤੱਕ ਪਹੁੰਚੀਆਂ ਨੇ, ਕਿਹੜੇ ਕਿਹੜੇ ਆ ਕੇ ਹੁਣ ਤੱਕ ਤੁਹਾਡੇ ਕੋਲ ਕੁਲਫੀਆਂ ਖਾ ਚੁੱਕੇ ਨੇ?
ਭਾਜੀ, ਆਪਣੇ ਕੋਲ ਕਰਨ ਔਜਲਾ ਭਾਜੀ, ਦਿਲਜੀਤ ਦੋਸਾਂਝ ਭਾਜੀ, ਐਮੀ ਵਿਰਕ ਭਾਜੀ, ਰੰਮੀ ਰੰਧਾਵਾ ਭਾਜੀ ਤੇ ਸਚਨ ਊਜਾ ਭਾਜੀ, ਹੋਰ ਵੀ ਕਾਫੀ ਸਿੰਗਰ ਮੇਰੇ ਕੋਲ ਆਉਂਦੇ ਨੇ ਜਿਨ੍ਹਾਂ ਦਾ ਮੈਨੂੰ ਨਾਂ ਨਹੀਂ ਪਤਾ, ਪਰ ਫੇਸ ਵੈਲਿਊ ਮੈਂ ਜਾਣ ਲੈਂਦਾ ਜੀ।
ਹਾਂ ਹਾਂ ਤੇ ਇਹੋ ਜਿਹਾ ਪਾਉਂਦੇ ਕੀ ਹੋ, ਕੀ ਖਾਸ ਕੀ ਹੈ, ਸਪੈਸ਼ਲਿਟੀ ਕੀ ਹੈ ਤੁਹਾਡੀ ਕੁਲਫੀ ਦੀ ਕਿ ਜਿਹੜੀਆਂ ਇੰਨੀਆਂ ਨਾਮਵਰ ਸ਼ਖਸੀਅਤਾਂ ਇੱਥੇ ਪਹੁੰਚ ਰਹੀਆਂ ਨੇ?
ਹਾਂਜੀ ਭਾਜੀ, ਕੁਛ ਨਹੀਂ, ਸਿਰਫ ਦੁੱਧ ਕਾੜ ਕੇ ਆਪਾਂ ਤਿਆਰ ਕਰਦੇ ਹਾਂ ਤੇ ਇੱਕ ਮਾਂ ਦਾ ਪਿਆਰ, ਜਿਹੜੇ ਮਾਂ ਦੇ ਹੱਥਾਂ ਨਾਲ ਤਿਆਰ ਹੁੰਦੀ ਹੈ। ਤੁਹਾਨੂੰ ਪਤਾ ਜਿਹੜੀ ਘਰ 'ਚ ਚੀਜ਼ ਤਿਆਰ ਹੋਣੀ ਆ, ਉਹ ਪਿਓਰ ਚੀਜ਼ ਤਿਆਰ ਹੋਣੀ ਹੈ ਭਾਜੀ।
ਹਾਂ ਹਾਂ
ਤੇ ਮੈਂ ਸਾਰਿਆਂ ਨੂੰ ਇਹੀ ਗੱਲ ਕਹਿੰਦਾ, ਪਿਓਰਟੀ ਖਾਇਆ ਕਰੋ, 10 ਰੁਪਏ 5 ਰੁਪਏ ਨਾਲ ਕੋਈ ਫਰਕ ਨਹੀਂ ਪੈਂਦਾ, ਚੀਜ਼ ਪਿਓਰਟੀ ਦੇਖ ਕੇ ਤੁਸੀਂ ਚੀਜ਼ ਲਿਆ ਕਰੋ ਵੀਰ ਜੀ।
ਹਾਂ ਹੂੰ ਹਾਂ ਜਾਣੀ ਕਿ ਖਾਸੀਅਤ ਹੈ ਕਿ ਤੁਹਾਡੇ ਮਾਂ ਦੇ ਹੱਥਾਂ ਦੀ ਬਣੀ ਹੋਈ ਚੀਜ਼ ਹੈ ਕਿ ਜਿੱਥੇ ਮਾਂ ਦੀ ਹੱਥ ਦੀ ਜੇਕਰ ਉਹ ਚੀਜ਼ ਨੂੰ ਲੱਗ ਜਾਣ ਤਾਂ ਉਹ ਖਾਸ ਬਣ ਜਾਂਦੀ ਹੈਗੀ ਹੈ।
ਹਾਂਜੀ ਹਾਂਜੀ, ਮਾਂ ਦੇ ਹੱਥ ਦਾ ਪਿਆਰ ਤਾਂ ਤੁਹਾਨੂੰ ਪਤਾ ਹੀ ਹੈ ਵੀਰ ਜੀ। ਫਿਰ ਜੇ ਮਾਂ ਦੇ ਹੱਥ ਦੀ ਰੋਟੀ ਖਾ ਲਓ, ਜੋ ਮਰਜ਼ੀ ਖਾ ਪੀ ਲਓ, ਮਾਂ ਦੇ ਹੱਥ ਦਾ ਪਿਆਰ ਜੋ ਪਿਆਰ ਮਾਂ ਦਾ ਹੀ ਰਹਿਣਾ ਭਾਜੀ।
ਹਾਂ ਤੇ ਹੋਰ ਕੀ ਕੀ ਤੁਸੀਂ ਇੱਥੇ ਆਪਣੀ ਇਸ ਗੱਡੀ ਦੇ ਵਿੱਚ ਰੱਖਿਆ ਹੋਇਆ, ਕੁਲਫੀਆਂ ਤੋਂ ਇਲਾਵਾ ਕੀ ਕੀ ਦਿੰਦੇ ਹੋ?
ਭਾਜੀ, ਖਾਸ ਮੇਰੇ ਕੋਲ ਤੁਹਾਨੂੰ ਮੇਰੀ ਜਿਹੜੀ ਫੇਮਸ ਬਰਫੀ ਹੈ ਜਿਹੜੀ ਇਹ ਖੋਏ ਵਾਲੀ, ਇਹ ਤੁਹਾਨੂੰ ਮੈਂ ਦਿਖਾਨਾ।
ਹੂੰ
ਇਹ ਦੇਸੀ ਘਿਓ ਦੀ ਪਿਓਰ ਬਣਾਉਣਾ ਮੈਂ, ਕੋਈ ਮਿਲਾਵਟ ਨਹੀਂ ਕਰਦਾ ਇਹਦੇ ਵਿੱਚ।
ਅੱਛਾ,
ਇਹ ਪਿਓਰ ਦੇਸੀ ਘਿਓ ਦੀ ਹੈ ਭਾਜੀ।
ਇਹ ਵੀ ਘਰੇ ਤਿਆਰ ਕਰਦੇ ਹੋ ਤੁਸੀਂ?
ਘਰੇ ਹੀ ਤਿਆਰ ਹੁੰਦੀ ਹੈ ਭਾਜੀ, ਡੇਲੀ ਆਉਂਦੀ ਆ, ਡੇਲੀ ਉਹ ਲੱਗ ਜਾਂਦੀ ਹੈ ਜੀ। ਇਹ ਫਰੈਸ਼ ਆਉਂਦੀ ਆ, 10 ਕਿਲੋ ਫਰੈਸ਼ ਆਉਂਦੀ ਹੈ ਤੇ 10 ਕਿਲੋ ਹੀ ਲੱਗ ਜਾਂਦੀ ਆ। ਕਸਟਮਰ ਮੇਰੇ ਕੋਲ ਕੱਲ੍ਹ ਰਾਤ ਵੀ ਮੈਂ ਬਹੁਤ ਮੋੜੇ ਤੇ ਅੱਜ ਵੀ ਕਸਟਮਰ ਹੁਣ ਹਜੇ ਮੈਂ ਦੁਕਾਨ ਲਾਈ ਆ ਤੇ ਸ਼ਾਮ ਤੱਕ ਤੁਸੀਂ ਦੇਖਿਓ ਇਹ ਚੀਜ਼ਾਂ ਤੁਹਾਨੂੰ ਮਿਲਣੀਆਂ ਨਹੀਂ ਇੱਥੇ ਇਸ ਚੀਜ਼ 'ਤੇ।
ਹਾਂ, ਸੋ ਤਿਉਹਾਰ ਵੀ ਹੈਗਾ ਰੱਖੜੀ ਦਾ ਜਿਵੇਂ ਨੇੜੇ ਹੈਗਾ, ਸੋ ਡਿਮਾਂਡ ਵੀ ਕਾਫੀ ਹੋਣੀ ਹੁਣ।
ਹਾਂਜੀ, ਬਰਫੀ ਦੀ ਬਹੁਤ ਜ਼ਿਆਦਾ ਡਿਮਾਂਡ ਆ ਵੀਰ ਜੀ, ਬਰਫੀ ਦੀ ਬਹੁਤ ਜ਼ਿਆਦਾ ਡਿਮਾਂਡ ਆ।
ਹਾਂ ਹਾਂ।
ਬਿਸਕੁਟ ਤਾਂ ਮੇਰੇ ਆਲਰੇਡੀ ਡੇਲੀ ਦਾ ਡੇਲੀ 15-20 ਕਿਲੋ 15-20 ਕਿਲੋ ਜਾਂਦੇ ਜਾਂਦੇ ਵੀਰ ਜੀ।
ਅੱਛਾ, ਇਹ ਵੀ ਖਾਸ ਜਿਹੜੇ ਤੁਸੀਂ ਘਰੇ ਬਣਾਉਂਦੇ ਹੈਗੇ?
ਖਾਸ ਘਰੇ ਬਣਾਉਂਦੇ, ਇਹ ਖਾਸ ਘਰੇ ਬਣਾਉਂਦੇ ਵੀਰ ਜੀ। ਇਹਦੀ ਇੰਨੀ ਕੁ ਜ਼ਿਆਦਾ ਸ਼ੋਰਟੀ ਦਿੰਦਾ ਮੈਂ, ਪਿਓਰਟੀ ਦਿੰਦਾ ਜੀ, ਜਿੱਥੇ ਮਰਜ਼ੀ ਤੁਸੀਂ ਇਹਦਾ ਚੈੱਕ ਕਰਾ ਸਕਦੇ ਹੋ ਤੁਸੀਂ।
ਹੂੰ ਹਾਂ ਹੂੰ।
ਇਹ ਦੇਸੀ ਘਿਓ 'ਚ ਤਿਆਰ ਹੁੰਦੇ ਆ, ਆਟੇ 'ਚ ਤਿਆਰ ਹੁੰਦੇ ਆ। ਇਹ ਬਿਸਕੁਟ ਮੇਰੇ ਕੋਲੋਂ ਕੱਲ੍ਹ ਭਾਜੀ ਅਮਰੀਕਾ ਗਏ ਨੇ 15 ਕਿਲੋ ਜੀ।
ਅੱਛਾ, ਕਿਆ ਬਾਤ।
ਅਮਰੀਕਾ ਤੋਂ ਕੱਲ੍ਹ ਪਰਸੋਂ ਮੈਨੂੰ ਫੋਨ ਆਇਆ ਸੀ, ਕੱਲ੍ਹ ਮੈਂ ਉਹਨਾਂ ਨੂੰ ਕੋਰੀਅਰ ਪਾਇਆ ਭਾਜੀ, ਨਾਲ ਉਹਨਾਂ ਨੇ ਮੈਨੂੰ ਨਾਲ ਦੀ ਨਾਲ ਹੀ ਪੇਮੈਂਟ ਪਾਈ ਜਦੋਂ ਮੈਂ ਉਹਨਾਂ ਨੂੰ ਕੋਰੀਅਰ ਕੀਤਾ ਜੀ।
ਹੂੰ। ਹਾਂ, ਸੋ ਇਹ ਖਾਸ ਚੀਜ਼ ਬਣਾਉਣ ਦੇ ਲਈ ਮਿਹਨਤ ਵੀ ਕਾਫੀ ਲੱਗੀ, ਇੱਕਦਮ ਤਾਂ ਹੈ ਨਹੀਂ ਕਿ ਇਹ ਮੁਕਾਮ ਹਾਸਲ ਕਰ ਲਿਆ ਹੋਵੇ। ਕੀ ਜਰਨੀ ਕੀ ਰਹੀ ਤੁਹਾਡੀ ਇਹ ਹੁਣ ਤੱਕ ਦੇ ਸਫ਼ਰ ਦੀ?
ਭਾਜੀ ਇਹਨੂੰ ਘੱਟੋ ਘੱਟ ਪਹਿਲਾਂ ਮੈਨੂੰ ਨਾ ਮੈਂ ਸਿੱਖਿਆ ਭਾਜੀ, ਮੇਰੇ ਮਾਤਾ ਜੀ ਨੇ ਸਿੱਖਿਆ।
ਹੂੰ
ਘੱਟੋ ਘੱਟ ਵੀ ਮੈਨੂੰ ਇਸ ਤੋਂ ਕੰਮ 'ਚ ਪਹਿਲਾਂ ਮੈਂ 3 ਸਾਲ ਲਾਏ ਜੀ। 3 ਸਾਲ ਲਾ ਕੇ ਫਿਰ ਮਾਂ ਦੇ ਹੱਥ ਦਾ ਪਿਆਰ ਸਾਰਿਆਂ ਨੂੰ, ਹੁਣ 10 ਸਾਲ ਤੋਂ ਮੈਂ ਆਪਣਾ ਹੀ ਇਹ ਸਿਸਟਮ ਬਣਾਇਆ ਹੋਇਆ ਜੀ।
ਹੂੰ। ਹਾਂ, ਖਾਸ ਕਰ ਯੂਥ ਦੀ ਸੋਚ ਹੁੰਦੀ ਹੈ ਕਿ ਚੱਲ ਆਪਾਂ ਵਿਦੇਸ਼ ਚੱਲਦੇ ਹੈਗੇ ਆ, ਕਦੇ ਤੁਹਾਡੇ ਮਨ 'ਚ ਨਹੀਂ ਆ ਵੀ ਚੱਲ ਕੰਮ ਕਾਰ ਕਰਨ ਦੇ ਲਈ ਵਧੀਆ ਰੁਖ ਕਰਦੇ ਹੈਗੇ, ਇੱਥੇ ਰਹਿ ਕੇ ਆਪਣਾ ਕੰਮ ਕਰਨ ਦਾ ਕਿਵੇਂ ਤੁਹਾਡੇ ਜ਼ਿਹਨ 'ਚ ਆਇਆ?
ਹਾਂਜੀ ਵੀਰ ਜੀ, ਮਾਈਂਡ 'ਚ ਤਾਂ ਬਹੁਤ ਸੀਗਾ ਕਿ ਬਾਹਰ ਚਲੀਏ ਬਾਹਰ ਚਲੀਏ, ਆਫਰ ਆਈਆਂ ਵੀ ਆਈਆਂ ਸੀ, ਮੇਰੇ ਯਾਰ ਦੋਸਤ ਫਰੈਂਡ ਸਰਕਲ ਆ ਮੇਰਾ ਬਾਹਰ ਹੀ ਆ ਅਤੇ ਬਟ ਮੈਨੂੰ ਇਹ ਸੀਗਾ ਜੋ ਪੰਜਾਬ 'ਚ ਆ, ਘਰ ਦੀ ਰੋਟੀ ਨਾਲ ਦਾ ਨਜ਼ਾਰਾ ਨਹੀਂ ਭਾਜੀ, ਨਾਲ ਪੰਜਾਬ 'ਚ ਜਿਹੜੀ ਮਿਹਨਤ ਕਰਨੀ ਹੈ ਬਾਹਰ ਵੀ ਉੱਥੇ ਵੀ ਮਿਹਨਤ ਕਰਨੀ ਹੈ ਜੀ।
ਹੂੰ। ਹਾਂ
ਇਸ ਤੋਂ ਵਧੀਆ ਇੱਥੇ ਰਾਜੇ ਆ ਜੀ। ਆਪਾਂ ਆਪਣੇ ਕੰਮ ਕੀਤਾ ਜੀ, ਆਰਾਮ ਨਾਲ ਟੌਰ ਨਾਲ ਆਉਂਦੇ ਹਾਂ, ਟੌਰ ਨਾਲ ਜਾਂਦੇ ਹਾਂ ਜੀ, ਕਿਸੇ ਦੀ ਸੁਣਦੇ ਨਹੀਂ ਆ।
ਹਾਂ। ਹੂੰ
ਕਸਟਮਰ ਆਉਂਦਾ ਜੀ ਕਹਿ ਕੇ ਬੋਲਦੇ ਆ, ਜੀ ਕਹਿ ਕੇ ਆਪਾਂ ਵੀ ਉਹਨਾਂ ਨੂੰ ਇੱਜ਼ਤ ਪੂਰੀ ਮਾਨ ਦਿੰਦੇ ਆ ਜੀ।
ਹੂੰ
ਤਾਂ ਬਾਹਰ ਭਾਜੀ, ਬਾਹਰ ਜਾ ਕੇ ਵੀ ਜੇ ਤੁਸੀਂ ਦਿਹਾੜੀਆਂ ਕਰਨੀਆਂ ਤਾਂ ਉਰੇ ਕਰ ਲਓ ਭਾਜੀ, ਮੈਂ ਤਾਂ ਇਹ ਚੀਜ਼ ਨੂੰ ਮਾਇਨੇ ਰੱਖਦਾ ਜੀ।
ਹੂੰ। ਹਾਂ। ਸੋ ਇੱਕ ਸੈਟਅਪ ਤੁਸੀਂ ਇੱਥੇ ਯਾਨੀ ਕਿ ਸਟੈਂਡ ਸੈੱਟ ਕਰ ਲਿਆ ਕਿ ਅੱਜ ਤੁਸੀਂ ਫੇਮਸ ਹੋ ਖੋਏ ਵਾਲੀ ਕੁਲਫੀ ਨੂੰ ਲੈ ਕੇ।
ਜੀ
ਜਦੋਂ ਪਹਿਲੀ ਵਾਰ ਤੁਹਾਡੇ ਕੋਲ ਕੋਈ ਫੇਮਸ ਪਰਸਨੈਲਿਟੀ ਆਈ ਸੀ ਖਾਣ ਨੂੰ, ਉਸ ਸਮੇਂ ਕੀ ਆਇਆ ਸੀ ਮਨ ਦੇ ਵਿੱਚ?
ਭਾਜੀ, ਮੈਂ ਇਹ ਸੋਚਿਆ ਵੀ ਨਹੀਂ ਸੀਗਾ ਕਿ ਮੇਰੇ ਕੋਲ ਐਡੇ ਐਡੇ ਵੱਡੇ ਸਿੰਗਰ ਆਉਣਗੇ, ਕਲਾਕਾਰ ਆਉਣਗੇ। ਮੈਂ ਕਦੀ ਸੋਚਿਆ ਵੀ ਨਹੀਂ ਸੀ ਭਾਜੀ, ਕਦੀ ਦਿਲ 'ਚ ਆਇਆ ਵੀ ਨਹੀਂ ਸੀ ਕਿ ਮੇਰੇ ਕੋਲ ਐਡੇ ਵੱਡੇ ਮਾਣ, ਜਿੱਦਾਂ ਹੁਣ ਦਿਲਜੀਤ ਭਾਜੀ ਨੇ, ਕਿੰਨੇ ਵੱਡੇ ਆਰਟਿਸਟ ਨੇ, ਇੰਨੇ ਪਿਆਰੇ ਭਾਜੀ ਆ ਨਾ ਉਹ, ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ ਜੋ ਇੱਜ਼ਤ ਮਾਣ ਉਹਨਾਂ ਨੇ ਮੈਨੂੰ ਇੱਕ ਦਿਨ ਬਖਸ਼ਿਆ, ਮੈਂ ਦੱਸ ਨਹੀਂ ਸਕਦਾ ਦੁਨੀਆ ਨੂੰ।
ਹੂੰ ਹਾਂ, ਸੋ ਮਨ 'ਚ ਖੁਸ਼ੀ ਹੋਈ ਵੀ ਹਾਂ ਬਈ ਮਹਾਰਾਜ ਨੇ ਕਿਰਪਾ ਕੀਤੀ ਪੂਰੀ।
ਬਹੁਤ ਭਾਜੀ, ਬਹੁਤ ਭਾਜੀ, ਬਹੁਤ ਮਹਾਰਾਜ ਦਾ ਸ਼ੁਕਰਾਨਾ ਕਰਦੇ ਆ ਭਾਜੀ ਦਿਨ ਰਾਤ, ਮਹਾਰਾਜ ਦਾ ਕਦੇ ਦੇਣਾ ਨਹੀਂ ਦੇ ਸਕਦੇ ਭਾਜੀ।
ਹਾਂ।
ਮੈਂ ਮਹਾਰਾਜ ਦਾ ਇੰਨਾ ਕੁ ਸ਼ੁਕਰਗੁਜ਼ਾਰ ਕਰਦਾ ਕਿ ਮੈਂ ਸੋਚਿਆ ਵੀ ਨਹੀਂ ਸੀਗਾ ਮੈਂ ਐਡੇ ਵੱਡੇ ਮੁਕਾਮ 'ਤੇ ਪਹੁੰਚ ਜਾਊਂਗਾ, ਮੈਂ ਕਦੀ ਨਹੀਂ ਸੀ ਸੋਚਿਆ ਜ਼ਿੰਦਗੀ 'ਚ।
ਹੂੰ। ਇਸ ਤੋਂ ਇਲਾਵਾ ਹੋਰ ਵੀ ਕਿਤੇ ਤੁਸੀਂ ਇਹ ਜਿਹੜਾ ਕਿ ਸਟਾਲ ਲਗਾਉਂਦੇ ਹੈਗੇ ਹੋ?
ਹਾਂਜੀ ਹਾਂਜੀ ਹਾਂਜੀ, ਮੇਰੇ ਫਾਦਰ ਸਾਹਿਬ ਲਾਉਂਦੇ ਨੇ ਜੀ ਫੇਸ 9 ਦੇ ਵਿੱਚ ਨਾ, ਮਜੈਸਟਿਕ ਹੋਟਲ ਦੇ ਬਿਲਕੁਲ ਆਪੋਜ਼ਿਟ।
ਹੂੰ ਅੱਛਾ ਜੀ।
ਮੇਰੇ ਫਾਦਰ ਸਾਹਿਬ ਨੇ ਉਹ, ਉਹਨਾਂ ਕੋਲ ਵੀ ਆਹੀ ਸਾਰਾ ਪ੍ਰੋਜੈਕਟ ਮਿਲੇਗਾ ਜੋ ਮੇਰੇ ਕੋਲ ਹੁੰਦੇ ਆ ਪ੍ਰੋਡਕਟ, ਇਹ ਸਾਰਾ ਉਹਨਾਂ ਕੋਲ ਵੀ ਇਹੀ ਮਿਲੇਗਾ ਜੀ।
ਹੂੰ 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 ਤੇ ਹੁਣ ਜਿਵੇਂ ਕਿ ਤੁਸੀਂ ਆਪਣਾ ਇਹ ਰੁਜ਼ਗਾਰ ਸ਼ੁਰੂ ਕੀਤਾ ਤੇ ਅੱਗੇ ਤੁਸੀਂ ਹੁਣ ਹੋਰਾਂ ਨੂੰ ਵੀ ਕੰਮ ਤੇ ਰੱਖਿਆ ਹੋਇਆ ਜਾਂ ਫਿਰ ਸਾਰਾ ਕੁਝ ਤੁਸੀਂ ਆਪਣੇ ਆਪ ਹੀ ਹੈਂਡਲ ਕਰਦੇ ਹੋ?
ਐਕਚੁਅਲੀ ਭਾਜੀ ਹਜੇ ਤਾਂ ਮੈਂ 4 ਗੱਡੀਆਂ ਆਪਣੀਆਂ, ਅਸੀਂ ਫੈਮਿਲੀ ਲੋਕ ਹੀ ਬਹਿੰਦੇ ਹਾਂ। ਵੈਸੇ ਮੈਂ ਸੋਚਦਾ ਜੇ ਕੋਈ ਪੰਜਾਬੀ ਭਰਾ ਕੰਮ ਕਰਨਾ ਚਾਹੁੰਦਾ ਹੈ ਤਾਂ ਸਾਡੇ ਨਾਲ ਆ ਕੇ ਕਰ ਸਕਦਾ, ਜਦੋਂ ਮਰਜ਼ੀ ਹੈਲਪ ਦੀ ਲੋੜ ਆ ਕਿਸੇ ਨੂੰ, ਪੈਸੇ ਦੀ ਲੋੜ ਆ ਤਾਂ ਮੇਰੇ ਨੂੰ ਕਦੇ ਜਦ ਮਰਜ਼ੀ ਆ ਕੇ ਇੱਥੇ ਕੰਟੈਕਟ ਕਰ ਸਕਦਾ।
ਹੂੰ
ਜਿਹੜਾ ਕਹਿੰਦਾ ਕਿ ਹਾਂ ਮੈਂ ਮਿਹਨਤ ਕਰਨੀ ਆ, ਪੰਜਾਬ 'ਚ ਰਹਿ ਕੇ ਮਿਹਨਤ ਕਰਨੀ ਆ, ਜਿਹਨੇ ਟਾਈਮ ਪਾਸ ਕਰਨਾ ਉਹਦੇ ਲਈ ਸਾਡੇ ਕੋਲ ਕੁਛ ਨਹੀਂ ਹੈ ਭਾਜੀ।
ਹੂੰ ਹੂੰ
ਜਿਹਨੇ ਮਿਹਨਤ ਕਰਨੀ ਹੈ ਪੰਜਾਬ 'ਚ ਉਹ ਜਦੋਂ ਮਰਜ਼ੀ ਆ ਕੇ ਮੈਨੂੰ ਇੱਥੇ ਮਿਲ ਸਕਦਾ ਭਾਜੀ।
ਹੂੰ ਤੇ ਹੁਣ ਤੁਹਾਡੀ ਟਾਈਮਿੰਗ ਕੀ ਰਹਿੰਦੀ, ਕਿੰਨੇ ਕੁ ਵਜੇ ਆ ਜਾਂਦੇ ਹੋ ਇੱਥੇ?
ਟਾਈਮਿੰਗ ਭਾਜੀ ਮੇਰੀ ਸਵੇਰੇ 11:15 ਤੋਂ ਲੈ ਕੇ ਰਾਤ ਦੇ 11, 11:30, 12 ਵੀ ਵੱਜ ਜਾਂਦੇ ਆ ਭਾਜੀ। ਕਈ ਵਾਰ ਕਸਟਮਰਾਂ ਦਾ ਫੋਨ ਆ ਜਾਏ ਤਾਂ 12-12 ਵਜੇ ਤੱਕ ਵੀ ਵੇਟ ਕਰਨੀ ਪੈਂਦੀ ਹੈ ਕਿ ਜਦੋਂ ਆ ਜਾਓ ਤੁਸੀਂ, ਸਾਡੀ ਵੇਟ ਕਰ ਰਹੇ ਹਾਂ ਜੀ।
ਹੂੰ ਹਾਂ ਹਾਂ। ਸੋ ਸਪੈਸ਼ਲ ਆਰਡਰ ਤੇ ਵੀ ਤੁਸੀਂ ਜਿਵੇਂ ਕਿ ਆਪਣਾ ਸਮਾਨ ਜਿਹੜਾ ਕਿ ਡਿਲੀਵਰ ਕਰਦੇ ਹੈਗੇ ਹੋ?
ਹਾਂਜੀ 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 ਵੀਰ ਜੀ, ਸਪੈਸ਼ਲ ਵੀ ਆ। ਹੁਣ ਅੱਜ ਕੱਲ੍ਹ ਪੋਸਟ ਆਫਿਸ ਛੁੱਟੀ ਸੀਗੀ, ਅੱਜ ਖੁੱਲ੍ਹਾ ਹੈ ਜੀ। ਦੁਬਈ ਭੇਜਣਾ ਹੈ ਜੀ, ਬਿਸਕੁਟ ਭੇਜਣੇ ਆ ਜੀ, ਅਤੇ ਨਾਲ ਬਰਫੀ ਭੇਜਣੀ ਆ, ਔਲੇ ਭੇਜਣੇ ਆ, ਅਤੇ ਨਾਲ ਆਮਲਾ ਕੈਂਡੀ ਭੇਜਣੀ ਆ ਭਾਜੀ।
ਹੂੰ ਹੂੰ ਸੋ ਵਿਦੇਸ਼ਾਂ ਤੱਕ ਪਹੁੰਚ ਕਿਵੇਂ ਹੋਈ ਤੁਹਾਡੀ, ਇਹ ਦੱਸੋ ਪਹਿਲਾਂ।
ਇਹ ਭਾਜੀ ਜਿਹੜੀ ਵੀਡੀਓ ਪਾਈ ਨਾ, ਤੁਹਾਡਾ ਪਿਆਰ ਮਿਲਦਾ, ਜਿਹੜੇ ਵੀਡੀਓਗ੍ਰਾਫਰ ਆਉਂਦੇ ਨੇ ਮੇਰੇ ਕੋਲ, ਮੈਂ ਇਹਨਾਂ ਦਾ ਵੀ ਬਹੁਤ ਦਿਲੋਂ ਧੰਨਵਾਦ ਕਰਦਾ।
ਹਾਂ
ਇਹਨਾਂ ਦੇ ਤੁਹਾਡੇ ਕਰਕੇ ਮੈਂ ਭਾਜੀ ਅੱਜ ਫੇਮਸ ਹਾਂ, ਨਹੀਂ ਤਾਂ ਮੈਨੂੰ ਕੌਣ ਜਾਣਦਾ ਸੀ ਇੱਥੇ।
ਹਾਂ ਹੂੰ ਹੂੰ
ਵੱਡੇ ਵੱਡੇ ਸਿੰਗਰ ਵੀ ਆਉਂਦੇ ਸੀ, ਕਲਾਕਾਰ ਵੀ ਆਉਂਦੇ ਸੀ, ਸਤਿਕਾਰ ਦਿਲੋਂ ਸਾਰਿਆਂ ਦਾ ਹੀ ਆ, ਪਰ ਜੋ ਮੀਡੀਆ ਨੇ ਕਰਤਾ ਉਹ ਉਹਨਾਂ ਨੇ ਕਰਨਾ ਭਾਈ, ਜਿੱਦਾਂ ਫੂਡ ਬਲੌਗਰ ਹੋ ਗਏ ਸਾਰੇ।
ਹੂੰ ਹੂੰ ਸੋ ਮਿਹਨਤ ਕਰਨ ਵਾਲਾ ਪੁੱਤ ਅੱਜ ਸਟਾਰ ਬਣਾਤਾ ਹੈ ਮੀਡੀਆ ਨੇ।
ਹਾਂਜੀ ਹਾਂਜੀ, ਮੀਡੀਆ ਨੇ ਬਣਾਤਾ ਭਾਜੀ।
ਤੇ ਮਾਂ-ਬਾਪ ਦਾ ਕੀ ਰਿਐਕਟ ਹੈ?
ਮਾਂ ਬਾਪ ਜੀ ਬਸ ਖੁਸ਼ ਨੇ ਹੁਣ ਪੂਰੇ। ਮਾਂ ਬਾਪ ਤਾਂ ਇਹੀ ਕਹਿੰਦੇ ਆ ਕਿ ਚਲੋ ਤੂੰ ਤਰੱਕੀਆਂ ਬਖਸ਼ੇ, ਇੱਥੇ ਹੀ ਰਵੇਂ, ਪੰਜਾਬ 'ਚ ਰਹਿ ਕੇ ਮਿਹਨਤ ਕਰੇ ਤੂੰ, ਤਾਂ ਤੂੰ ਆਪਣਾ ਮਕਾਮ।
ਹੂੰ ਹੂੰ ਸੋ ਪੰਜਾਬ 'ਚ ਕਰਨ ਨੂੰ ਬਹੁਤ ਕੁਝ ਹੈ ਜੇਕਰ ਯੂਥ ਸਮਝੇ ਤਾਂ, ਜੇ ਕੁਝ ਆਪ ਕਰਨ ਦਾ ਆਪਣਾ ਉਹਨਾਂ 'ਚ ਜਜ਼ਬਾ ਹੋਵੇ ਤਾਂ ਇੱਥੇ ਰਹਿ ਕੇ ਬਹੁਤ ਕੁਝ ਕੀਤਾ ਜਾ ਸਕਦਾ।
ਭਾਜੀ ਮੈਨੂੰ 10 ਸਾਲ ਹੋ ਗਏ ਇੱਥੇ, ਤੇ ਜੇ ਮੈਂ ਇਹ ਕੁਛ ਕਰ ਸਕਦਾ ਤਾਂ ਆਪਣਾ ਯੂਥ ਕਿਉਂ ਨਹੀਂ ਕਰ ਸਕਦਾ?
ਹੂੰ ਹੂੰ
ਯੂਥ ਕਿਉਂ 18 18 20 20 ਲੱਖ ਰੁਪਈਆ ਲਾ ਕੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਨੂੰ ਜਾਂਦਾ?
ਹੂੰ
ਪਿੱਛੇ ਮੇਰਾ ਯਾਰ ਦੋਸਤ ਗਿਆ 35 ਲੱਖ ਰੁਪਈਆ ਲਾ ਕੇ, ਤੇ ਮੈਂ ਉਹਨੂੰ ਇਹੀ ਗੱਲ ਕਹੀ, ਮੈਂ ਕਿਹਾ ਤੂੰ 35 ਮੈਨੂੰ ਦਿੰਦਾ ਨਾ, ਮੈਂ ਤੈਨੂੰ 70 ਬਣਾ ਕੇ ਦਿੰਦਾ 2 ਸਾਲ ਦੇ ਵਿੱਚ।
ਹੂੰ ਹੂੰ ਇਹਨਾਂ ਜਜ਼ਬਾ ਆਪਣੇ ਆਪ ਦੇ ਵਿੱਚ ਹੁੰਦਾ, ਹਰੇਕ ਦੇ ਵਿੱਚ ਇਹ ਜਿਹੜਾ ਪੋਟੈਂਸ਼ੀਅਲ ਹੁੰਦਾ ਕਿ ਉਹ ਕੁਝ ਕਰ ਸਕਦਾ, ਪਰ ਸਟਾਰਟਅਪ ਨਹੀਂ ਲੈ ਪਾਉਂਦੇ ਕਿਸੇ ਕਰਨ ਨੂੰ।
ਹੈਗਾ ਵਾ ਸਟਾਰਟਅਪ ਭਾਜੀ ਕਰਨਾ ਨਹੀਂ ਨਾ ਚਾਹੁੰਦੇ ਪੰਜਾਬ 'ਚ ਰਹਿ ਕੇ। ਇਹ ਛੋਟਾ ਕੰਮ, ਇਹਨੂੰ ਛੋਟਾ ਦੱਸਦੇ ਆ ਭਾਜੀ ਲੋਕ।
ਹੂੰ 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 ਹਾਂ
ਬਾਹਰ ਵੀ ਆਪਾਂ ਦਿਹਾੜੀ ਕਰਦੇ ਆ, ਉਰੇ ਵੀ ਦਿਹਾੜੀ ਕਰਦੇ ਆ। ਜੇ ਬਾਹਰ ਆਪਾਂ ਛੋਟਾ ਕੰਮ ਕਰ ਸਕਦੇ ਤੇ ਪੰਜਾਬ 'ਚ ਰਹਿ ਕੇ ਕਿਉਂ ਨਹੀਂ ਕਰ ਸਕਦੇ?
ਹਾਂ
ਫਿਰ ਕਿਉਂ ਆਪਾਂ ਕਹਿੰਦੇ ਆ ਕਿ ਪ੍ਰਵਾਸੀਆਂ ਨੇ ਰਾਜ ਕਰ ਲਿਆ?
ਹੂੰ
ਜੇ ਪ੍ਰਵਾਸੀ ਰਾਜ ਤਾਂ ਹੀ ਕਰ ਰਹੇ ਨਾ ਜੇ ਆਪਾਂ ਪੰਜਾਬ ਛੱਡ ਰਹੇ ਹਾਂ ਤਾਂ।
ਹਾਂ, ਮਾਈਂਡ ਸੈਟਅਪ ਦੀ ਲੋੜ ਹੈ।
ਬਸ ਜੀ, ਜੇ ਮਾਈਂਡ ਤੁਹਾਡਾ ਇੱਥੇ ਸੈੱਟ ਆ, ਤੁਸੀਂ ਇੱਥੇ ਵੀ ਲੱਖ 1.5 ਲੱਖ ਮਹੀਨਾ ਕਮਾ ਸਕਦੇ ਹੋ।
ਹਾਂ। ਹੂੰ ਹੂੰ
ਜੇ ਇੱਥੇ ਨਹੀਂ ਕੁਝ ਕਰਨਾ ਤੇ ਬਾਹਰ ਜਾ ਕੇ ਵੀ ਕੁਝ ਨਹੀਂ ਕਰਨਾ ਤੁਸੀਂ ਭਾਜੀ।
ਹੂੰ ਤੇ ਹੁਣ ਅਗਲਾ ਪਲਾਨ ਕੀ ਲਾਈਫ ਦੇ ਵਿੱਚ, ਕੀ ਅਗਲਾ ਟਾਰਗੇਟ ਰੱਖਿਆ ਹੋਇਆ?
ਟਾਰਗੇਟ ਭਾਜੀ ਅਗਲੇ ਤਾਂ ਜਿੱਦਾਂ ਹੁਣ ਮੇਰੀਆਂ 4 ਗੱਡੀਆਂ ਜੀ ਇਸ ਟਾਈਮ ਤੇ, ਤਾਂ ਆਉਣ ਵਾਲੇ ਸਾਲ 'ਚ ਮੈਂ 5-7 ਗੱਡੀਆਂ ਹੋਰ ਪਾਊਂਗਾ ਨਵੀਆਂ। ਤੇ ਜਿਹੜੇ ਪੰਜਾਬੀ ਭਰਾ ਮਿਹਨਤ ਕਰਨਾ ਚਾਹੁੰਦੇ ਆ, ਮੈਂ ਵਧੀਆ ਸੈਲਰੀ 'ਤੇ ਵੀ ਰੱਖ ਸਕਦਾ ਭਾਜੀ, ਮੈਂ ਕਮਿਸ਼ਨ 'ਤੇ ਵੀ ਰੱਖ ਸਕਦਾ।
ਹੂੰ
ਜੇ ਕੋਈ ਮਿਹਨਤ ਬੰਦਾ ਕਰਨਾ ਚਾਹੁੰਦਾ ਤਾਂ ਮੇਰੇ ਕੋਲ ਆ ਕੇ ਜ਼ਰੂਰ ਮੇਰਾ ਕੰਟੈਕਟ ਨੰਬਰ ਲੈ ਲੇ ਅਤੇ ਆ ਕੇ ਮੇਰੇ ਨਾਲ ਗੱਲ ਕਰ ਸਕਦਾ ਜੀ।
ਹੂੰ ਸੋ ਇੱਕ ਵਾਰ ਤੁਸੀਂ ਸ਼ੇਅਰ ਕਰ ਦਿਓ ਨੰਬਰ।
ਹਾਂਜੀ ਭਾਜੀ, ਮੇਰਾ ਨੰਬਰ ਹੈਗਾ 8437462762।
84374 62762, ਜਿੰਨੇ ਵੀ ਕੰਟੈਕਟ ਕਰਨਾ ਹੋਵੇ ਮੇਰੇ ਨਾਲ ਆਰਾਮ ਨਾਲ ਕਰ ਸਕਦਾ ਭਾਜੀ।
ਸੋ ਬਾਕੀ ਜਜ਼ਬੇ ਨੂੰ ਸਲਾਮ ਹੈ, ਜਿਸ ਤਰ੍ਹਾਂ ਦੇ ਨਾਲ ਇਹ ਨੌਜਵਾਨ ਪੰਜਾਬ ਦੇ ਵਿੱਚ ਰਹਿ ਕੇ ਮਿਹਨਤ ਕਰ ਰਿਹਾ ਤੇ ਕੁਝ ਆਪਣਾ ਹੀ ਕਰਨ ਦਾ ਜਿਹੜਾ ਕਿ ਜਜ਼ਬਾ ਸੀ, ਉਹ ਹੁਣ ਜਜ਼ਬਾ ਹੈਗਾ ਕਿ ਪਬਲਿਕ ਦੇ ਸਾਹਮਣੇ ਆਉਣ ਲੱਗਿਆ। ਤੇ ਅੱਜ ਜਿਹੜੀ ਕਿ ਇਸ ਨੌਜਵਾਨ ਦੀਆਂ ਕੁਲਫੀਆਂ ਹੈਗੀਆਂ ਨੇ, ਉਹ ਜਿਹੜੇ ਕਿ ਵੱਡੇ ਵੱਡੇ ਸੈਲੈਬ੍ਰਿਟੀਜ਼ ਪਸੰਦ ਕਰ ਰਹੇ ਨੇ। ਇਸ ਦੇ ਵੱਲੋਂ ਤਿਆਰ ਕੀਤੇ ਗਈ ਖੋਏ ਦੀ ਬਰਫੀ ਹੋ ਗਈ ਜਾਂ ਬਿਸਕੁਟ ਹੋਵੇ, ਹੋਰ ਪ੍ਰੋਡਕਟ ਹੋ ਗਏ, ਉਹ ਵੀ ਵਿਦੇਸ਼ਾਂ ਦੇ ਵਿੱਚ ਜਿਹੜੇ ਕਿ ਲੋਕਾਂ ਦੀ ਪਹਿਲੀ ਪਸੰਦ ਬਣੇ ਹੋਏ ਨੇ। ਸੋ ਕੀ ਕਹਿਣਾ ਤੁਹਾਡਾ ਇਸ ਸਟੋਰੀ ਦੇ ਬਾਰੇ? ਕਮੈਂਟ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਮੋਹਨ ਨਾਲ ਪਰਵਿੰਦਰ, ਮੋਹਾਲੀ।